ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਤੁਹਾਡਾ ਸਵਾਗਤ ਹੈ ਜੀ। ਇੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ, ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਆ। ਤੇ ਇੱਧਰ ਬਣਾਉਣ ਲੱਗੀ ਸੀ ਪਹਿਲਾਂ ਮੈਂ ਗੋਭੀ ਦਾ ਪਰੌਂਠਾ। ਵੈਸੇ ਤਾਂ ਸਿੰਪਲ ਪਰੌਂਠੇ ਬਣਾਉਣ ਲੱਗੀ ਸੀ, ਥੋੜੀ ਗੋਭੀ ਕੱਦੂਕਸ ਕੀਤੀ ਸੀ, ਮੈਂ ਕਿਹਾ ਚਲੋ ਪਰੌਂਠਾ ਬਣਾਉਂਦੀ ਆ। ਤੇ ਇਹ ਵਾਲਾ ਪਰੌਂਠਾ ਮੈਂ ਜਿਹੜਾ ਬਣਾਉਣਾ ਡਬਲ ਵਾਲਾ ਬਣਾਉਂਗੀ, ਵੱਡਾ ਹੀ ਬਣ ਗਿਆ ਵੈਸੇ ਜ਼ਿਆਦਾ। ਤੇ ਬਾਕੀ ਬਹੁਤ ਸਾਰਾ ਧੰਨਵਾਦ ਤੁਹਾਡਾ, ਮੇਰੀਆਂ ਭੈਣਾਂ ਬਹੁਤ ਪਿਆਰ ਕਰਦੀਆਂ, ਬਹੁਤ ਅੱਛਾ ਮੈਨੂੰ ਸਪੋਰਟ ਕਰਦੀਆਂ। ਤੇ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੀ ਹਾਂ ਜੀ, ਮੈਂ ਦਿਲੋਂ ਸ਼ੁਕਰੀਆ ਕਰਦੀ ਹਾਂ। ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ ਮੇਰੀਆਂ ਭੈਣਾਂ। ਤੇ ਮੈਂ ਕਈ ਵਾਰੀ ਭੈਣਾਂ ਨੂੰ ਕਹਿੰਦੀ ਹੁੰਦੀ ਹਾਂ ਕਿ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਬੋਲ ਰਹੇ ਆ। ਬਾਕੀ thank you. ਬਹੁਤ ਸਾਰੀਆਂ ਭੈਣਾਂ, ਕੋਈ ਕਪੂਰਥਲੇ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਫਿਲੌਰ ਤੋਂ। ਸੁਖਜੀਤ ਸਿਸਟਰ ਤਾਂ ਡੇਲੀ ਮੈਨੂੰ ਕਮੈਂਟ ਕਰਦੇ ਆ, ਕਰਮਜੀਤ ਸਿਸਟਰ ਵੀ, ਗੁਰਸ਼ਰਨ ਸਿਸਟਰ ਵੀ, ਬਲਬੀਰ ਸਿਸਟਰ ਦਾ ਬਹੁਤ ਦਿਨ ਹੋ ਗਏ ਹੁਣ ਕੋਈ ਕਮੈਂਟ ਨਹੀਂ ਆ ਰਿਹਾ, ਇਹ ਨਹੀਂ ਪਤਾ ਠੀਕ ਹੈ ਕਿ ਨਹੀਂ। ਇੱਕ ਨਾ ਸੁਰਜੀਤ ਸਿਸਟਰ ਹੈ ਹੁਸ਼ਿਆਰਪੁਰ ਵਾਲੇ, ਉਹਨਾਂ ਦਾ ਵੀ ਕਮੈਂਟ ਨਹੀਂ ਆਇਆ, ਪਤਾ ਨਹੀਂ ਉਹਨਾਂ ਦੀ ਤਬੀਅਤ ਠੀਕ ਹੈ ਨਹੀਂ, ਉਹ ਥੋੜੇ ਢਿੱਲੇ ਸੀਗੇ। ਤੇ ਕਈ ਭੈਣਾਂ ਨੇ ਕਮੈਂਟ ਕੀਤੇ ਸੀਗੇ ਬਹੁਤ ਅੱਛੇ ਅੱਛੇ, ਬਾਕੀ ਸ਼ੁਕਰੀਆ। ਤੇ ਇੱਧਰ ਕਰ ਲਈ ਸੀ ਡਬਲ ਰੋਟੀ ਬਣਾ ਰਹੀ ਸੀ, ਆ ਦੇਖੋ ਮੈਂ ਕਿਹਾ ਫਟੇ ਨਾ, ਵੱਡਾ ਸਾਰਾ ਪਰੌਂਠਾ ਬਣਾਉਂਗੀ ਇਹਦਾ ਮੈਂ। ਡਬਲ ਪਰਾਂਠਾ ਵਧੀਆ ਲੱਗਦਾ ਵੈਸੇ। ਥੋੜੀ ਜਿਹੀ ਗੋਭੀ ਪਈ ਸੀ, ਮੈਂ ਕਿਹਾ ਚਲੋ ਬਣਾਉਂਦੀ ਹਾਂ। ਆਹ ਦੇਖੋ ਜੀ, ਬਹੁਤ ਵੱਡਾ ਸਾਰਾ, ਮੇਰਾ ਜਿੰਨਾ ਵੱਡਾ ਚੱਕਲਾ ਓਨਾ ਵੱਡਾ। ਤੇ ਗਾਇਜ਼, ਅੱਜ ਮੈਂ ਸਪੈਸ਼ਲੀ ਬਣਾਉਂਗੀ ਦੁੱਧ ਦੀ ਸਬਜ਼ੀ। ਘਰਦਿਆਂ ਨੂੰ ਬਹੁਤ ਸਬਜ਼ੀ ਪਸੰਦ ਹੈ ਤੇ ਮੈਂ ਨਾ ਬ੍ਰੈਡ ਉਹਦੀ ਦੁੱਧ ਦੀ ਸਬਜ਼ੀ ਬਣਾਉਂਗੀ ਤੇ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ। ਤੇ ਬਹੁਤ ਟੇਸਟੀ ਤੇ ਬਹੁਤ ਤਾਕਤਵਰ ਵੀ ਹੁੰਦੀ ਹੈ। ਜਿਵੇਂ ਆਪਣੇ ਬੱਚਿਆਂ ਲਈ ਆਪਾਂ ਪਸੰਦ ਕਰਦੇ ਹਾਂ ਨਾ, ਸਾਡੇ ਘਰ ਦੇ ਬਹੁਤ ਪਸੰਦ ਕਰਦੇ ਆ। ਤੇ ਬਣੇਗੀ ਸਬਜ਼ੀ ਤੇ ਤੁਹਾਡੇ ਨਾਲ ਜ਼ਰੂਰ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਸਭ ਤੋਂ ਪਹਿਲਾਂ ਮੈਂ ਸਵੇਰ ਦਾ ਕੰਮ ਨਿਬੇੜ ਲਾਂ, ਤਦ ਤੱਕ ਤੁਸੀਂ ਬਣੇ ਰਹੋ। ਆਹ ਦੇਖੋ ਕਿੱਡਾ ਵੱਡਾ ਪਰੌਂਠਾ ਆਪਾਂ ਪੂਰੇ ਤਵੇ ਜਿੰਨਾ ਇੱਕ ਪਰੌਂਠਾ ਬਣਾ ਦਿੱਤਾ ਜੀ। ਤੇ ਇਹ ਵਾਲਾ ਪਰੌਂਠਾ ਜਿਵੇਂ ਆਪਾਂ ਬਣਾਉਂਦੇ ਹਾਂ, ਹੁਣ ਅਕਸਰ ਸਰਦੀਆਂ ਚੱਲ ਹੀ ਗਈਆਂ ਸਾਡੀਆਂ, ਹੁਣ ਗੋਭੀ, ਮੂਲੀ ਇਹ ਵਾਲੇ ਪਰੌਂਠੇ ਚੱਲਿਆ ਕਰਨਗੇ। ਗਾਜਰ ਦਾ ਪਰਾਂਠਾ, ਮੂਲੀ ਦਾ ਪਰਾਂਠਾ ਬਹੁਤ ਟੇਸਟੀ ਲੱਗਦੇ ਨੇ। ਮੱਖਣ ਦੇ ਨਾਲ, ਲੱਸੀ ਦੇ ਨਾਲ ਖਾਵਾਂਗੇ ਜੀ ਇਹਨੂੰ ਆਪਾਂ। ਤੇ ਲਓ ਜੀ, ਆਹ ਦੇਖੋ ਆਪਣੀ ਰੋਟੀ ਹੋ ਗਈ ਤਿਆਰ ਗੋਭੀ ਵਾਲੀ। ਇਹ ਨਾਸ਼ਤਾ ਆਪਾਂ ਕਰਨ ਲੱਗੇ ਹਾਂ, ਹੁਣ ਬਾਕੀ ਹੋਰ ਕੰਮ ਕਰਾਂਗੇ ਤੇ ਤੁਹਾਨੂੰ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਾਂਗੇ। ਆਹ ਦੇਖੋ ਗੋਭੀ ਦੀ ਰੋਟੀ ਨਾਲ ਮੱਖਣ ਤੇ ਆਹ ਦੇਖੋ ਵਧੀਆ ਜੀ ਲਾਲ ਲਾਲ ਲੱਸੀ।
ਮੈਨੂੰ ਨਹੀਂ ਪਤਾ, ਲਾਲ ਦਿਖ ਨਹੀਂ ਰਹੀ ਵੈਸੇ ਕੈਮਰੇ ਦੇ ਵਿੱਚ। ਆ ਜਾਓ, ਜਿਹਨੇ ਜਿਹਨੇ ਖਾਣੀ ਹੈ, ਆ ਕੇ ਖਾ ਲਓ। ਤੇ ਲਓ ਜੀ, ਇੱਧਰ ਨਾਸ਼ਤਾ ਬਣ ਗਿਆ ਸੀ। ਇੱਧਰ ਮੈਂ ਕਿਹਾ ਆਪਣਾ ਚੁੱਲ੍ਹੇ ਦੀ ਸਫਾਈ ਕਰ ਲਈਏ ਤੇ ਇੱਧਰ ਮਾਰ ਲਿਆ ਸੀ ਝਾੜੂ। ਜਿੱਦਾਂ ਮਰਜ਼ੀ ਰੋਜ਼ ਹੀ ਸਫਾਈਆਂ ਕਰ ਲਓ ਤੇ ਸਾਡੇ ਬਹੁਤ ਜ਼ਿਆਦਾ ਗੰਦ ਪੈ ਹੀ ਜਾਂਦਾ। ਤੇ ਗਾਇਜ਼, ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ, ਨਾਲੇ ਤੁਹਾਡੇ ਨਾਲ ਪਿਆਰੀਆਂ ਪਿਆਰੀਆਂ ਗੱਲਾਂ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਦੇਖ ਰਹੇ ਹੋ ਮੇਰੀ ਵੀਡੀਓ, ਠੀਕ ਹੈ? ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਤੁਹਾਡੇ ਵਧੀਆ ਵਧੀਆ ਕਮੈਂਟ ਆਉਂਦੇ ਆ ਤੇ ਬੜੀ ਖੁਸ਼ੀ ਵੀ ਹੁੰਦੀ ਹੈ ਤੇ ਭੈਣਾਂ ਦਾ ਨਾਮ ਲੈਣ ਦੀ ਮੈਨੂੰ ਬੜਾ ਅੱਛਾ ਲੱਗਦਾ। ਤੇ ਗੁਰਸ਼ੀਨ ਸਿਸਟਰ ਦੱਸ ਰਹੇ ਸੀ ਕਿ ਬਰਾੜੇ ਮੇਰੀ ਭਰਜਾਈ ਦੀ ਰਿਸ਼ਤੇਦਾਰ। ਹਾਂ ਸਿਸਟਰ, ਮੇਰੇ ਨਾ ਮਾਇਕੇ ਆ ਬਰਾੜੇ ਦੇ ਕੋਲ ਬਿਲਕੁਲ, ਤੇ ਮੈਂ ਉੱਥੇ ਹੀ ਆ। ਜਿਵੇਂ ਛੋਟੀ ਮੋਟੀ ਸ਼ਾਪਿੰਗ ਕਰਨੀ ਹੁੰਦੀ, ਆਪਾਂ ਉੱਥੇ ਹੀ ਕਰ ਆਉਂਦੇ ਹੁੰਦੇ ਆ। ਤੇ ਤੁਸੀਂ ਕਹਿ ਰਹੇ ਸੀ ਕਿ ਪੁਰਾਣਾ ਮੇਰੇ ਕੋਲ ਚੋਪਰ ਹੈ। ਮੇਰੇ ਕੋਲ ਵੀ ਬਹੁਤ ਪੁਰਾਣਾ ਚੋਪਰ ਪਿਆ, ਪਰ ਮੇਰਾ ਉਹ ਖਰਾਬ ਹੋ ਗਿਆ। ਪਹਿਲਾਂ ਦੂਜਾ ਆਉਂਦਾ ਹੁੰਦਾ ਸੀ ਨਾ, ਤੇ ਹੁਣ ਇਹ ਵਧੀਆ ਵਾਲਾ ਹੈ। ਤੇ ਗਾਇਜ਼, ਇੱਧਰ ਆਪਾਂ ਝਾੜੂ ਕਰ ਲਿਆ ਸੀ ਤੇ ਹੁਣ ਆਪਾਂ ਨਾ ਅੱਜ ਬਣਾਵਾਂਗੇ ਸਪੈਸ਼ਲ ਸਬਜ਼ੀ। ਮੈਂ ਕਿਹਾ ਚਲੋ ਚੁੱਲ੍ਹੇ ਦੀ ਸਫਾਈ ਕਰਕੇ ਚੁੱਲ੍ਹੇ ਨੂੰ ਪੋਚ ਲਾਂਗੇ ਤੇ ਫਿਰ ਆਪਣਾ ਛੋਟੇ ਮੋਟੇ ਜਿਹੜੇ ਕੰਮ ਹੈ, ਉਸੇ ਤਰ੍ਹਾਂ ਤੁਹਾਡੇ ਨਾਲ ਡੇਲੀ ਦੀ ਤਰ੍ਹਾਂ ਵੀਡੀਓ ਸ਼ੇਅਰ ਕਰਦੀ ਹਾਂ। ਉਸੇ ਤਰ੍ਹਾਂ ਅੱਜ ਮੈਂ ਨਾ ਦੁੱਧ ਦੀ ਸਬਜ਼ੀ ਦੀ ਡਿਮਾਂਡ ਸੀ ਸਾਡੇ ਘਰ ਤੇ ਮੈਂ ਉਹੀ ਸਬਜ਼ੀ ਬਣਾਵਾਂਗੀ ਤੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਬਹੁਤ ਵਧੀਆ ਤੇ ਤਾਕਤਵਰ ਵੀ ਹੁੰਦੀ ਹੈ ਇਹ ਸਬਜ਼ੀ। ਜੇਕਰ ਤੁਹਾਨੂੰ ਵਧੀਆ ਲੱਗੀ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਤੇ ਲੋ ਜੀ, ਇੱਧਰ ਆਪਾਂ ਮਿੱਟੀ ਦੀ ਖੁਸ਼ਬੂ ਜਿਵੇਂ ਭੈਣਾਂ ਨੂੰ ਆਉਂਦੀ ਤੇ ਮੈਂ ਇੱਧਰ ਮੈਂ ਕਿਹਾ ਆਪਣਾ ਚੁੱਲ੍ਹਾ ਪੋਚ ਲਈਏ। ਇਹ ਜਦੋਂ ਵਧੀਆ ਹੋਵੇ ਨਾ, ਜਦੋਂ ਲਿਪਿਆ ਪੋਤਿਆ ਹੋਵੇ ਤੇ ਬਹੁਤ ਸੋਹਣਾ ਲੱਗਦਾ। ਤੇ ਮੈਨੂੰ ਵੈਸੇ ਵੀ ਆਦਤ ਹੈ ਕਿ ਹਮੇਸ਼ਾ ਚੁੱਲ੍ਹਾ ਸਾਫ਼ ਸੁਥਰਾ ਹੈ ਤਾਂ ਹੀ ਬਾਲਣ ਦਾ ਮੈਨੂੰ ਅੱਛਾ ਲੱਗਦਾ। ਤੇ ਮੈਂ ਕਿਹਾ ਚਲੋ ਨਾਲੇ ਆਪਣਾ ਚੁੱਲ੍ਹਾ ਲਿਪ ਲਈਏ, ਫਿਰ ਉਸ ਤੋਂ ਬਾਅਦ ਆਪਾਂ ਇੱਧਰ ਸਬਜ਼ੀ ਬਣਾਵਾਂਗੇ। ਜਿਸ ਤਰ੍ਹਾਂ ਵੀ ਬਣਾਵਾਂਗੇ, ਜਿੱਦਾਂ ਜਿੱਦਾਂ ਮੈਂ ਕਹਿੰਦੀ ਸ਼ਾਮ ਹੋਣ ਵਾਲੀ ਹੈ, ਕਿਉਂਕਿ ਟਾਈਮ ਬਹੁਤ ਹੋ ਚੁੱਕਿਆ। ਤੇ ਬਾਕੀ ਜਿਸ ਤਰ੍ਹਾਂ ਵੀ ਰੈਸਿਪੀ ਹੋਗੀ ਤੁਹਾਡੇ ਨਾਲ ਸ਼ੇਅਰ ਕਰਦੀ, ਤੇ ਤੁਸੀਂ ਜ਼ਰੂਰ ਬਣਾਉਣਾ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਜਿਵੇਂ ਕਿ ਆਪਾਂ ਚੁੱਲ੍ਹਾ ਬਾਲਣ ਲੱਗੇ ਸੀ ਤੇ ਅੱਜ ਕੱਲ੍ਹ ਤਾਂ ਔਖਾ ਥੋੜ੍ਹਾ ਲੱਗਦਾ, ਕਿਉਂਕਿ ਪਹਿਲਾਂ ਮਿੱਟੀ ਦਾ ਤੇਲ ਮਿਲ ਜਾਂਦਾ ਹੁੰਦਾ ਸੀ, ਅੱਜ ਕੱਲ੍ਹ ਤਾਂ ਮਿੱਟੀ ਦਾ ਤੇਲ ਵੀ ਨਹੀਂ ਮਿਲਦਾ ਹੈਗਾ। ਤੇ ਬਾਕੀ ਬਣਾਉਂਦੇ ਹਾਂ ਸਬਜ਼ੀ, ਤੁਹਾਨੂੰ ਦੱਸਦੀ ਹਾਂ ਕੀ ਕੀ ਪੈਂਦਾ। ਤੇ ਲਓ ਗਾਇਜ਼, ਅੱਜ ਬਣਾਵਾਂਗੇ ਆਪਾਂ ਦੁੱਧ ਦੀ ਸਬਜ਼ੀ। ਦੁੱਧ ਦੀ ਸਬਜ਼ੀ ਵਿੱਚ ਆਪਾਂ ਕੀ ਕੁਝ ਪਾਵਾਂਗੇ, ਆ ਦੇਖੋ। ਉਹਦੇ ਲਈ ਆਪਾਂ ਕਰ ਲੈਣੇ ਪਿਆਜ਼, ਆ ਥੋੜ੍ਹਾ ਜਿਹਾ ਲੈ ਲਿਆ ਦੇਖੋ ਆਪਾਂ ਅਦਰਕ, ਆ ਲੈ ਲਿਆ ਟਮਾਟਰ, ਆ ਲਸਣ, ਆ ਹਰੀਆਂ ਮਿਰਚਾਂ, ਠੀਕ ਹੈ। ਤੁਸੀਂ ਆਪਣੇ ਟੇਸਟ ਅਨੁਸਾਰ ਜੋ ਜੋ ਪਾਣਾ ਉਹ ਪਾ ਸਕਦੇ ਹੋ। ਇਹਨਾਂ ਨੂੰ ਫਿਰ ਆਪਾਂ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ ਆਪਾਂ ਜਿਵੇਂ ਗ੍ਰਾਈਂਡ ਕਰਦੇ ਆ ਨਾ, ਉੱਦਾਂ ਗ੍ਰਾਈਂਡ ਕਰ ਲੈਣਾ, ਠੀਕ ਹੈ। ਤੇ ਇੱਧਰ ਆਪਾਂ ਅਦਰਕ ਦਾ ਛਿਲਕਾ ਲਾਹ ਲਈਏ। ਬਾਕੀ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਧੋ ਬਣਾ ਕੇ ਆਪਾਂ ਗ੍ਰਾਈਂਡ ਕਰਾਂਗੇ। ਤੇ ਲਓ ਜੀ, ਸਾਰਿਆਂ ਨੂੰ ਆਪਾਂ ਚੌਪਿੰਗ ਕਰ ਲੈਣਾ। ਜਿਵੇਂ ਤੁਸੀਂ ਬਰੀਕ ਮਸਾਲਾ ਬਣਾਉਣਾ, ਜਿਹੜੇ ਪਸੰਦ ਕਰਦੇ ਆ ਬਰੀਕ ਬਣਾ ਲਓ, ਜਿਹੜੇ ਗ੍ਰਾਈਂਡ ਕਰਨਾ ਚਾਹੁੰਦੇ ਆ ਉਹ ਗ੍ਰਾਈਂਡ ਕਰ ਲਓ, ਠੀਕ ਹੈ ਜੀ। ਇੱਦਾਂ ਕਰਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੱਟ ਕੇ ਬਿਲਕੁਲ ਆਪਾਂ ਮਸਾਲਾ ਕਰ ਲੈਣਾ। ਫਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਬਣਾਵਾਂਗੀ ਮੈਂ ਉਸੇ ਤਰ੍ਹਾਂ ਦੱਸਾਂਗੀ। ਆਪਾਂ ਦੁੱਧ ਦੀ ਸਬਜ਼ੀ ਕਹਿ ਦਿੰਦੇ ਨਾ, ਟਮਾਟਰ ਪਾਓ ਫਟਦੀ ਨਹੀਂ, ਬਿਲ ਨਹੀਂ ਫਟ। ਮੈਂ ਹਮੇਸ਼ਾ ਇੱਦਾਂ ਹੀ ਬਣਾਉਂਦੀ ਹਾਂ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਦੁੱਧ ਦੀ ਸਬਜ਼ੀ ਫਟ ਜਾਂਦੀ ਹੈ। ਫਿਲਹਾਲ ਦੇਖੋ ਮਸਾਲਾ ਭੁੰਨਦੀ ਹੁੰਦੀ ਹਾਂ, ਬਾਕੀ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਈਓ।
ਤੇ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਆ ਰਹੇ ਸੀ ਕਿ ਤੁਹਾਡਾ ਇਹ ਚੋਪਰ ਕਿੰਨੇ ਦਾ ਆਇਆ ਸਿਸਟਰ? ਮੇਰਾ ਚੋਪਰ ਆਇਆ 1100 ਰੁਪਏ ਦਾ ਤੇ ਹਾਂਡੀ ਆਈ 150 ਰੁਪਏ ਦੀ, ਠੀਕ ਹੈ। ਬਾਕੀ ਬਹੁਤ ਵਧੀਆ ਚੀਜ਼ ਹੈ, ਤੁਸੀਂ ਵੀ ਮੰਗਵਾਓ, ਬਹੁਤ ਸੁੱਖ ਆਂਦਾ ਮਤਲਬ ਇਹਦੇ ਨਾਲ। ਤੇ ਲਓ ਜੀ, ਮਸਾਲੇ ਨੂੰ ਕੁਝ ਇਸ ਤਰ੍ਹਾਂ ਕਰਕੇ ਆਪਾਂ ਕਰਕੇ ਹੁਣ ਆਪਾਂ ਇਹਨੂੰ ਕੱਢ ਲੈਣਾ। ਤੇ ਲਓ ਜੀ, ਇੱਧਰ ਧਰ ਲਿਆ ਆਪਾਂ ਤੇਲ, ਠੀਕ ਹੈ। ਤੇਲ ਸਾਡਾ ਹੋ ਗਿਆ ਹੁਣ ਗਰਮ, ਹੋ ਜਾਏਗਾ ਨਾ, ਆਪਾਂ ਤੇਲ ਚੈੱਕ ਕਰਦੇ ਹਾਂ। ਸਾਡਾ ਤੇਲ ਹੋ ਜੂ ਗਰਮ, ਹਾਲੇ ਚੰਗੀ ਤਰ੍ਹਾਂ ਗਰਮ ਨਹੀਂ ਹੋਇਆ। ਤੇ ਉਹਦੇ ਵਿੱਚ ਆਪਾਂ ਕੀਤਾ ਹੋਇਆ ਗ੍ਰਾਈਂਡ। ਸਭ ਤੋਂ ਪਹਿਲਾਂ ਆਪਾਂ ਗ੍ਰਾਈਂਡ ਕੀਤਾ ਹੋਇਆ ਮਸਾਲਾ ਭੁੰਨਾਂਗੇ। ਲਓ ਜੀ, ਇੱਧਰ ਹੋ ਗਿਆ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਮੈਂ ਸਰੋਂ ਦੇ ਤੇਲ 'ਚ ਬਣਾਉਂਦੀ ਹੁੰਦੀ ਹਾਂ, ਜੇਕਰ ਤੁਸੀਂ ਹੋਰ ਤੇਲ 'ਚ ਬਣਾਉਂਦੇ ਦੇਖ ਲਿਆ ਕਰੋ। ਤੇ ਮੈਂ ਤਾਂ ਸੌਰੀ ਸਰੋਂ ਦੇ ਤੇਲ 'ਚ ਬਣਾਉਂਦੀ ਹਾਂ, ਕਿਉਂਕਿ ਅਸੀਂ ਜ਼ਿਆਦਾਤਰ ਸਰੋਂ ਦਾ ਤੇਲ ਜਾਂ ਦੇਸੀ ਘਿਓ ਹੀ ਯੂਜ਼ ਕਰਦੇ ਹਾਂ। ਤੇ ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਵੇਂ ਨਾਰਮਲ ਮਸਾਲਾ ਭੁੰਨਦੇ ਆ ਨਾ, ਆਪਾਂ ਇੱਦਾਂ ਭੁੰਨ ਲੈਣਾ ਇਹਨੂੰ। ਤੇ ਲਓ ਜੀ, ਆ ਦੇਖੋ ਸਾਡਾ ਮਸਾਲਾ ਹੁਣ ਭੁੱਜਣ ਲੱਗ ਗਿਆ। ਜਿਵੇਂ ਕਿ ਆਪਾਂ ਦੇਖਦੇ ਹਾਂ ਨਾ, ਸਾਡੇ ਪਿਆਜ਼ ਕੱਚੇ ਨਾ ਰਹਿਣ, ਸਾਰਾ ਕੁਝ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਪਾ ਲਾਂਗੇ ਸਭ ਤੋਂ ਪਹਿਲਾਂ ਨਮਕ, ਠੀਕ ਹੈ ਜੀ। ਨਮਕ ਆਪਣੇ ਹਿਸਾਬ ਦਾ ਤੁਸੀਂ ਜਿਸ ਤਰ੍ਹਾਂ ਵੀ ਪਾਣਾ ਪਾ ਸਕਦੇ ਹੋ। ਥੋੜ੍ਹੀਆਂ ਜਿਹੀਆਂ ਪਾ ਦੂੰਗੀ ਇਹਦੇ 'ਚ ਮੈਂ ਲਾਲ ਮਿਰਚਾਂ, ਕਿਉਂਕਿ ਮੈਂ ਹਰੀਆਂ ਮਿਰਚਾਂ ਪਾਈਆਂ, ਇੰਨੀਆਂ ਲਾਲ ਮਿਰਚਾਂ ਦੀ ਜ਼ਰੂਰਤ ਨਹੀਂ ਹੈਗੀ। ਥੋੜ੍ਹੀ ਜਿਹੀ ਪਾਉਂਗੀ ਇਹਦੇ ਵਿੱਚ ਹਲਦੀ। ਹਲਦੀ ਆਪਾਂ ਥੋੜ੍ਹੀ ਘੱਟ ਹੀ ਰੱਖਣੀ ਹੈ, ਕੋਸ਼ਿਸ਼ ਕਰਿਓ ਕਿ ਘੱਟ ਹੀ ਰੱਖੀਏ, ਠੀਕ ਹੈ ਜੀ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਇਹਦੇ 'ਚ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਇਹਦੇ 'ਚ ਕਿਚਨ ਕਿੰਗ ਮਸਾਲਾ ਜਿਹਨੂੰ ਕਹਿੰਦੇ ਆ ਨਾ, ਇਹਦੇ ਨਾਲ ਟੇਸਟ ਬਹੁਤ ਵਧੀਆ ਬਣਦਾ, ਠੀਕ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਐਨ ਵਧੀਆ ਤਰੀਕੇ ਨਾਲ ਇਹਨੂੰ, ਮਤਲਬ ਸਾਡੀ ਕੱਚਾਪਣ ਹਲਦੀ ਦਾ ਬਿਲਕੁਲ ਵੀ ਨਾ ਰਵੇ। ਤੇ ਜੇਕਰ ਤੁਸੀਂ ਵਧੀਆ ਇਹਦੇ 'ਚ ਪਾਣਾ, ਹੁਣ ਰੰਗਤ ਲਈ ਵੀ ਪਾਣਾ ਚਾਹੁੰਦੇ ਹੋ, ਇਹਦੇ 'ਚ ਰੰਗਤ ਦੀ ਵੈਸੇ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਦੁੱਧ ਦੀ ਸਬਜ਼ੀ ਦੀ ਬਹੁਤ ਟੇਸਟੀ ਤੇ ਬਹੁਤ ਤਾਕਤਵਰ ਵੀ ਹੁੰਦੀ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਹੁਣ ਪਾ ਦਾਂਗੇ ਆਪਾਂ ਆਪਣੀਆਂ, ਕੀ ਕਹਿੰਦੇ ਹੁੰਦੇ, ਦੇਗੀ ਮਿਰਚ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਹੁਣ ਦੇਗੀ ਮਿਰਚ। ਹੁਣ ਆਪਾਂ ਇਹ ਵਾਲੇ ਮਸਾਲੇ ਨੂੰ ਥੋੜ੍ਹਾ ਚੰਗੀ ਤਰ੍ਹਾਂ ਭੁੰਨ ਲਈਏ, ਠੀਕ ਹੈ ਜੀ। ਤੇ ਲਓ ਜੀ, ਜਿੱਦਾਂ ਕਿ ਹੁਣ ਸਾਡਾ ਦੇਖੋ ਮਸਾਲਾ ਬਿਲਕੁਲ ਭੁੰਨ ਗਿਆ ਤੇ ਆ ਦੇਖੋ ਘਿਓ ਜਿਵੇਂ ਕਹਿ ਦਿੰਦੇ ਆਪਾਂ ਜਿਹੜਾ ਤੇਲ ਪਾਉਂਦੇ ਹਾਂ, ਬਿਲਕੁਲ ਛੱਡ ਚੁੱਕਾ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਦੁੱਧ। ਲੈ ਲੈਣਾ ਤੁਸੀਂ ਦੁੱਧ ਆਪਣੀ ਮਰਜ਼ੀ ਅਨੁਸਾਰ ਜਿੰਨਾ ਪਾਣਾ ਚਾਹੁੰਦੇ ਹੋ, ਠੀਕ ਹੈ ਜੀ। ਇਦਾਂ ਪਾ ਦੇਣਾ।
ਤੇ ਆ ਦੇਖੋ ਜੀ, ਸਾਰਾ ਦੁੱਧ ਆਪਾਂ ਇਹਦੇ ਵਿੱਚੇ ਪਾ ਦੇਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਸਭ ਤੋਂ ਵਧੀਆ ਤੇ ਤਾਕਤਵਰ ਸਬਜ਼ੀ ਬਣਦੀ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਝਾ ਲੈਣਾ, ਠੀਕ ਹੈ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਰਝਾਣਾ। ਇਸ ਤਰੀਕੇ ਨਾਲ ਆਪਾਂ ਜਿੱਦਾਂ ਵੀ ਚਾਹੋ ਤੇ ਤੁਸੀਂ ਆਪਣੀ ਦੁੱਧ ਦੀ ਤਾਕਤਵਰ ਸਬਜ਼ੀ ਬਣਾ ਸਕਦੇ ਹੋ। ਜੇਕਰ ਚਾਹੋ ਇਹਦੇ ਵਿੱਚ ਹਰੀਆਂ ਸਬਜ਼ੀਆਂ ਵੀ ਕੱਟ ਕੇ ਤੁਸੀਂ ਪਾ ਸਕਦੇ ਹੋ, ਠੀਕ ਹੈ। ਮਸਾਲੇ ਦੀ ਤਰ੍ਹਾਂ ਵੀ ਭੁੰਨ ਕੇ ਬਣਾ ਸਕਦੇ ਹੋ। ਤੇ ਮੈਂ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਦੀ, ਜਿਵੇਂ ਕਿ ਆਪਾਂ ਜਲਦੀ ਬਣਾਉਣੀ ਹੋਵੇ ਨਾ, ਤੇ ਇਸ ਤਰੀਕੇ ਨਾਲ ਦੁੱਧ ਦੀ ਸਬਜ਼ੀ ਬਣਾਉਣੀ ਆ। ਦੇਖੋ ਤੁਸੀਂ, ਆਹ ਦੇਖੋ, ਇਹਨੂੰ ਕਹਿੰਦੇ ਅਸੀਂ ਦੁੱਧ ਦੀ ਸਬਜ਼ੀ, ਬਹੁਤ ਟੇਸਟੀ ਤੇ ਵਧੀਆ ਵੀ ਬਣਦੀ। ਗਾਇਜ਼, ਮੈਂ ਇਸੇ ਤਰ੍ਹਾਂ ਬਣਾਉਂਦੀ ਆ ਤੇ ਮੈਂ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਤੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰੇਜਾ ਦਵਾ ਲਾਂਗੇ, ਠੀਕ ਹੈ ਜੀ, ਆਪਣੀ ਤੇਜ਼ ਜਿਹੀ ਅੱਗ ਕਰਕੇ। ਜਿਵੇਂ ਆਪਾਂ ਰੇਜਾ ਸਬਜ਼ੀਆਂ ਨੂੰ ਦਵਾਉਂਦੇ ਆ ਨਾ, ਇਸੇ ਤਰੀਕੇ ਨਾਲ ਆਪਾਂ ਰੇਜਾ ਦਵਾਉਣਾ। ਇਹ ਸਬਜ਼ੀ ਨਾ ਫਟਦੀ ਹੈ ਨਾ ਕੁਛ, ਔਰ ਸਭ ਤੋਂ ਜ਼ਿਆਦਾ ਤਾਕਤਵਰ ਸਬਜ਼ੀ ਹੁੰਦੀ ਹੈ, ਬਹੁਤ ਟੇਸਟੀ, ਵਧੀਆ, ਤੇ ਜਦੋਂ ਮਰਜ਼ੀ ਤੁਸੀਂ ਗਰਮੀ ਸਰਦੀ ਦੇ ਵਿੱਚ ਜਦੋਂ ਮਰਜ਼ੀ ਬਣਾ ਸਕਦੇ ਹੋ। ਤੇ ਲੋ ਗਾਇਜ਼, ਇਸ ਤਰ੍ਹਾਂ ਕਰਕੇ ਆਪਣੀ ਆਪਾਂ ਸਬਜ਼ੀ ਤਿਆਰ ਕਰ ਸਕਦੇ, ਜਿਵੇਂ ਹਰੀਆਂ ਸਬਜ਼ੀਆਂ ਕੁਝ ਵੀ ਤੁਸੀਂ ਪਾਓ, ਠੀਕ ਹੈ। ਤੇ ਦੇਖੋ, ਸਬਜ਼ੀ ਬਣ ਕੇ ਹੋ ਗਈ ਤਿਆਰ ਸਾਡੀ। ਤੇ ਤੁਸੀਂ ਬਣਾਉਣਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਵਾਲੀ ਰੈਸਿਪੀ ਕਿਵੇਂ, ਜੇਕਰ ਜਲਦੀ ਆਪਾਂ ਕਈ ਵਾਰੀ ਅਕਸਰ। ਤੇ ਲੋ ਜੀ, ਬਾਕੀ ਮਿਲਦੇ ਆ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਐਵੇਂ ਦੀ ਸਬਜ਼ੀ ਤੁਸੀਂ ਬਣਾਉਣਾ ਬੱਚਿਆਂ ਲਈ ਤੇ ਜਿਹੜਾ ਮਰਜ਼ੀ ਘਰ ਦਾ ਖਾਓ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਮਿਲਦੀ ਆ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆ ਦੇਖੋ, ਰੇਜਾ ਆਉਣ ਤੋਂ ਬਾਅਦ ਵੀ ਆ ਦੇਖੋ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਕਿ ਸਬਜ਼ੀ ਬਿਲਕੁਲ ਵੀ ਨਹੀਂ ਫਟਦੀ ਹੈਗੀ। ਆ ਦੇਖੋ, ਨੇੜੇ ਤੋਂ ਦਿਖਾਵਾਂ। ਆ ਦੇਖੋ, ਸਬਜ਼ੀ ਬਿਲਕੁਲ ਵੀ ਨਹੀਂ ਫਟਦੀ। ਮੈਂ ਇਹਦੇ ਵਿੱਚ ਟਮਾਟਰ ਵੀ ਪਾਇਆ, ਠੀਕ ਹੈ ਜੀ। ਇਹਦੇ 'ਚ ਸਾਰਾ ਕੁਝ ਪਾਣਾ ਤੁਸੀਂ। ਇਹ ਸਬਜ਼ੀ ਬਹੁਤ ਸਵਾਦ, ਤੁਹਾਡੇ ਰੋਟੀ ਦੇ ਸਵਾਦ ਨੂੰ ਦੁੱਗਣਾ ਕਰ ਦੇਗੀ ਤੇ ਫਟਾਫਟ ਝਟਪਟ ਤਿਆਰ ਹੋ ਜਾਂਦੀ ਹੈ, ਕੋਈ ਟਾਈਮ ਨਹੀਂ ਲੱਗਦਾ, ਠੀਕ ਹੈ ਜੀ। ਤੇ ਬਾਕੀ ਆਹ ਦੇਖੋ ਜੀ, ਇਸ ਤਰ੍ਹਾਂ ਬਣਾਈ ਹੈ, ਤੁਸੀਂ ਜ਼ਰੂਰ ਬਣਾਉਣਾ ਤੇ ਮੈਨੂੰ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨਾ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੀ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। Bye bye.